ਕੀ ਕਹਿੰਦੇ ਸੀ ਖਾਣ ਲੱਗੇ? ਕਹਿੰਦੇ ਹੁਣ ਖਾ ਲੈ, ਜਿਹੜਾ ਕੁਝ ਖਾਣਾ ਖਾ ਲਾ, ਮੈਂ ਆਪਦੇ ਲਈ ਪਲੇਟ ਚੱਕ ਪੀਸ ਨਹੀਂ ਚੱਕਣ ਦੇਣਾ।
ਨਹੀਂ ਦੇਣਾ, ਸਹੀ ਗੱਲ ਆ। ਮੈਂ ਕਿਹਾ ਵੀ ਚੱਕਣ ਦੇਵਾਂ, ਸਹੀ ਨਹੀਂ ਗੱਲ?
ਮੈਂ ਵੀ ਤੁਹਾਨੂੰ ਬਰਗਰ ਪੁੱਛਿਆ ਸੀ,
ਮੈਂ ਪਹਿਲਾਂ ਕਿਹਾ ਵਾ ਤੈਨੂੰ ਜਿਹੜਾ ਉਹ ਖਾਣਾ ਖਾ ਲਾ, ਲੈ ਲੈ, ਆਰਡਰ ਕਰ ਦੇ। ਇਹ ਥੋੜੀ ਹੁਣ ਆਪਦਾ ਖਾ ਕੇ ਬਾਹਰ ਮੇਰੇ ਪੇਟ ਝੱਕ ਚੱਲੇ ਤੂੰ।
ਤੇ ਮੈਂ ਤੁਹਾਨੂੰ ਬਰਗਰ ਤੇ ਪੁੱਛਿਆ ਸੀ ਤੁਸੀਂ ਬਰਗਰ ਖਾਣਾ ਵਾ।
I don't like burger.
ਚੱਲ ਕੋਈ ਨਾ। ਲਓ ਜੀ, ਕਿਵੇਂ ਹੋ ਸਾਰੇ ਜਣੇ? ਉਮੀਦ ਕਰਦਾ ਸਾਰੇ ਜਣੇ ਵਧੀਆ ਹੋਵੋਗੇ। ਤੁਸੀਂ ਸਾਡੇ ਬਲੌਗ ਦੇਖ ਹੀ ਲਏ ਹੋਣੇ ਆ ਹਨਾ, ਜਿਵੇਂ ਤੁਹਾਨੂੰ ਪਤਾ ਹੀ ਆ, ਅਸੀਂ ਵੀ ਮੱਥਾ ਟੇਕਣ ਗਏ ਹੋਏ ਸੀਗੇ। ਉਧਰੋਂ ਆਪਾਂ ਆ ਗਏ ਵਾਪਸ ਮੱਥਾ ਟੇਕ ਕੇ, ਤੇ ਅੱਜ 2-3 ਦਿਨਾਂ ਬਾਅਦ ਹੀ ਅਸੀਂ ਬਾਜ਼ਾਰ ਆਏ ਆ, ਕਿਉਂਕਿ ਥੋੜੀ ਤਬੀਅਤ ਵੀ ਖਰਾਬ ਹੋ ਗਈ ਸੀਗੀ ਇਹਨਾਂ, ਬੱਚੇ ਵੀ ਬਿਮਾਰ ਹੋ ਗਏ ਸੀ। ਇੱਧਰ ਮੌਸਮ ਵੀ ਥੋੜ੍ਹਾ ਜਿਹਾ ਮਤਲਬ ਕਿ ਐਸਾ ਵੈਸਾ ਜਿਹਾ ਸੀ, ਗਰਮੀ ਸੀਗੀ। ਜਦੋਂ ਅਸੀਂ ਰੂਮ 'ਚ ਆਉਂਦੇ ਸੀ ਉੱਥੇ ਏਸੀ ਚੱਲਦਾ, ਠੰਡਾ ਗਰਮ ਸਰਦ ਜਿਹੀ ਆਏ ਹੋ ਗਈ ਹਨਾ, ਬਿਮਾਰ ਹੋ ਗਏ।
ਜੇ ਕਿਸੇ ਨੇ ਜਾਣਾ ਵੀ ਹੈ ਹਜੂਰ ਸਾਹਿਬ ਮੱਥਾ ਟੇਕਣ ਬਾਬੇ ਦੇ, ਸਿਆਲਾਂ 'ਚ ਜਾਇਓ, 11ਵੇਂ ਮਹੀਨੇ, 12ਵੇਂ ਮਹੀਨੇ, ਪਹਿਲੇ ਮਹੀਨੇ, ਇਹ ਤਿੰਨਾਂ ਮਹੀਨਿਆਂ 'ਚ ਜਾਇਓ ਜੇ ਜਾਣਾ ਵਾ ਤਾਂ।
ਸਰਦੀਆਂ 'ਚ ਜਾਓ, ਫਰਵਰੀ ਤੱਕ। ਹਾਂ,
ਇਸ ਤੋਂ ਬਾਅਦ ਮਾਰਚ ਤੋਂ ਬਾਅਦ ਨਾ ਜਾਇਓ, ਬਹੁਤ ਜ਼ਿਆਦਾ ਗਰਮੀ ਆ।
ਬਹੁਤ ਜ਼ਿਆਦਾ ਗਰਮੀ ਸੀਗੀ।
ਬੰਦਾ ਇਕੱਲਾ ਤਾਂ ਵਧੀਆ ਰਹਿੰਦਾ ਵਾ, ਮੁੰਡੇ ਹੋਣ ਠੀਕ ਆ ਕਿ ਨਹੀਂ, ਜਦ ਜਾਂ ਬੱਚੇ ਹੁੰਦੇ ਆ ਨਾਲ ਫਿਰ ਬਹੁਤ ਔਖਾ ਹੋ ਜਾਂਦਾ ਵਾ।
ਮੁੰਡੇ ਹੋਣ, ਮਤਲਬ ਕਹਿਣ ਦਾ ਭਾਵ ਆ ਵੀ ਪਹਿਲਾਂ ਹੀ ਸੁਣਾਤਾ ਵੀ ਗਾਂਹ ਤੁਸੀਂ ਸਾਡੇ ਨਾਲ ਨਾ ਜਾਇਓ।
ਫਿਰ ਵੀ ਸਰਦੀਆਂ 'ਚ ਜਾ ਸਕਦੇ ਬੱਚਿਆਂ ਨਾਲ।
ਵੀ ਉਹ ਮਤਲਬ ਗੱਲ ਕਰਦੇ ਆ ਵੀ ਉੱਥੇ ਗਰਮੀ ਕਾਫੀ, ਸਾਨੂੰ ਬੱਚਿਆਂ ਸਾਡੇ ਪੇਪਰ ਸੀਗੇ ਕਰਕੇ ਤਾਂ ਅਸੀਂ ਚਲੋ ਆਹ ਮਹੀਨੇ 'ਚ ਪ੍ਰੋਗਰਾਮ ਬਣਾਇਆ ਸੀਗਾ ਹਨਾ, ਚਲ ਜਾਵਾਂਗੇ, ਪਰ ਗਰਮੀ ਬਹੁਤ ਜ਼ਿਆਦਾ ਸੀਗੇ।
ਰਾਤ ਨੂੰ ਜਾ ਕੇ ਸਾਹ ਮਿਲਦਾ ਜਦੋਂ ਏਸੀ 'ਚ ਪੈਂਦੇ ਸੀਗੇ।
ਚਲੋ ਕੋਈ ਨਾ, ਹੁਣ ਬਾਬਾ ਸੁੱਖ ਰੱਖੇ, ਦੇਖੋ ਕਦੋਂ ਜਾਂਦੇ ਦਰਸ਼ਨ ਕਰਨ। ਅਸੀਂ ਪਹਿਲਾਂ ਵੀ ਗਏ ਸੀ, ਹੁਣ ਅਸੀਂ ਇਸ ਵਾਰ 9 ਸਾਲ ਬਾਅਦ ਮੱਥਾ ਟੇਕਣ ਗਏ ਸੀਗੇ। ਹੁਣ ਦੇਖੋ ਬਾਬਾ ਜੀ ਕਦੋਂ ਬੁਲਾਉਂਦੇ ਆ, ਕਿਉਂਕਿ ਜਦੋਂ ਰੱਬ ਬੁਲਾਉਂਦਾ ਉਦੋਂ ਹੀ ਜਾਂਦੇ ਆ ਮੱਥਾ ਟੇਕਣ। ਪਹਿਲਾਂ ਤਾਂ ਐ ਬਿਨਾਂ ਬੁਲਾਵੇ ਤਾਂ ਫਿਰ ਜਾ ਵੀ ਨਹੀਂ ਹੁੰਦਾ ਹਨਾ। ਅਸੀਂ ਇਹ ਸਮਝਦੇ ਸਾਡੇ ਬੱਚੇ ਬਹੁਤ ਕਿਸਮਤ ਵਾਲੇ ਆ ਹਨਾ, ਕਰਮਾਂ ਵਾਲੇ ਆਪਾਂ ਵੀ ਜਿਹੜੇ।
ਸਹੀ ਗੱਲ ਆ। ਮੇਰੀ ਬੇਟੀ ਦੋ ਵਾਰੀ ਜਾਇਆ ਜੀ,
ਪਹਿਲਾਂ ਮੈਂ ਸੀਗੀ 9 ਮਹੀਨਿਆਂ ਦੀ ਸੀ ਮੇਰੇ ਖਿਆਲ ਸ਼ਾਇਦ ਜਦੋਂ ਅਸੀਂ ਗਏ ਸੀ ਪਹਿਲਾਂ।
ਨਹੀਂ ਸਾਲ ਸਾਲ ਡੇਢ ਸਾਲ ਦੇ।
ਨਹੀਂ, ਸਾਲ ਡੇਢ ਸਾਲ ਦੀ ਕਿੱਥੇ ਸੀ, ਅਪ੍ਰੈਲ ਤਾਂ ਜਨਮ ਆ ਉਹਦਾ, ਆਪਾਂ ਨਵੰਬਰ 'ਚ ਗਏ ਸੀ, ਨਵੰਬਰ ਦਸੰਬਰ 'ਚ।
ਤੇ ਬੇਟਾ ਮੇਰਾ ਜਾਇਆ ਇੱਕ ਵਾਰੀ, ਹੁਣ ਫਿਰ
ਮਤਲਬ ਕਿ ਅਸੀਂ ਬਹੁਤ ਕਰਮ ਵਾਲੇ ਸਮਝਦੇ ਹਾਂ ਆਪਦੇ ਆਪ ਨੂੰ ਵੀ ਆਪਾਂ ਗੁਰੂ ਦੀ ਧਰਤੀ ਤੇ ਏਡੀ ਦੂਰ ਲੰਮਾ ਸਫ਼ਰ ਤੈਅ ਕਰਕੇ ਆਪਾਂ ਦਰਸ਼ਨ ਕਰਨ ਵਾਸਤੇ ਗਏ ਹਨਾ।
ਅਸੀਂ ਵੀ ਦੋ ਵਾਰੀ ਜਾਇਆ।
ਚਲੋ ਜਿਨ੍ਹਾਂ ਨੇ ਵੀ ਸਾਡੇ ਬਲੌਗ ਦੇਖਿਆ, ਬਾਬਾ ਜੀ ਦੇ ਦਰਸ਼ਨ ਕੀਤੇ, ਮੱਥਾ ਟੇਕਿਆ, ਰੱਬ ਸਭ ਦੀਆਂ ਮੁਰਾਦਾਂ ਪੂਰੀਆਂ ਕਰਨ, ਸਭ ਦੀ ਇੱਛਾ ਪੂਰੀ ਹੋਵੇ, ਰੱਬ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ।
ਚਲੋ ਹੁਣ ਆਪਾਂ ਦੇਖਦੇ ਹਾਂ ਅੱਗੇ ਕਿੱਥੇ ਜਾਂਦੇ ਹਾਂ, ਕਿਤੇ ਨਾ ਫੇਰ ਹੁਣ ਆਪਾਂ ਦਰਸ਼ਨ ਕਰਨ ਚਲਾ ਜਾਵਾਂਗੇ। ਸੋਚਦੇ ਹਾਂ ਹੁਣ ਅਸੀਂ ਅੰਮ੍ਰਿਤਸਰ ਸੋਚਦੇ ਮੱਥਾ ਟੇਕਣ ਜਾਈਏ, ਕਿਉਂਕਿ ਕਾਫੀ ਟਾਈਮ ਹੋ ਗਿਆ ਸਾਤੋਂ ਜਾ ਨਹੀਂ ਹੋਇਆ। ਉਦੋਂ ਗਏ ਵੀ ਸੀ ਜਦੋਂ ਅਸੀਂ ਇੱਕ ਵਾਰ ਸਾਡਾ ਬਲੌਗ ਡਿਲੀਟ ਹੋ ਗਿਆ, ਸ਼ਾਇਦ ਤੁਸੀਂ ਦੇਖਿਆ ਵੀ ਹੋਊਗਾ, ਉਦੋਂ ਅਸੀਂ ਗਏ ਸੀਗੇ ਮੱਥਾ ਟੇਕਣ।
ਲੈ ਖੜਾ ਪੁੱਤ ਬੱਚੇ, ਮੁੜ ਕੇ ਨੀਂਦ ਨਾ ਰੱਖੀ ਕਿਤੇ ਫਿਰ।
ਅੱਛਾ ਨਹੀਂ, ਮੈਂ ਨੀਂਦ ਨਹੀਂ ਰੱਖਦੀ, ਮੇਰੀ ਨੀਂਦ ਨਹੀਂ ਮਾਰਨੀ ਹੈਗੀ।
ਨਹੀਂ ਨਹੀਂ, ਮੈਨੂੰ ਪਤਾ ਨਾ, ਮੈਨੂੰ ਪਤਾ ਨਾ, ਨਹੀਂ ਰੱਖਦੇ, ਨਹੀਂ ਪਤਾ ਕਰਨਾ।
ਨਹੀਂ ਤੁਹਾਡੇ ਢਿੱਡ ਨਹੀਂ ਦੁਖਦਾ। ਨਹੀਂ ਨਹੀਂ, ਖਾ ਲਓ ਖਾ ਲਓ ਤੁਸੀਂ, ਮੈਂ ਤਾਂ ਖਾ ਲਿਆ ਨਾ, ਬਸ ਖਾ ਲਓ।
ਖੜਾ ਕੋਈ ਨਹੀਂ, ਖੜਾ ਖੜਾ ਕੋਈ ਨਹੀਂ।
ਨਹੀਂ ਖਾ ਲਓ।
ਬਸ ਨਾ।
ਖੜਾ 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 ਖੜਾ।
ਨਹੀਂ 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 ਨਹੀਂ। ਬੱਚੇ ਅੱਜ ਸਕੂਲ ਚਲੇ ਗਏ, ਪਹਿਲੇ ਦਿਨ ਗਏ ਸੀ ਸਕੂਲ, ਅੱਜ ਕੱਲ੍ਹ ਭੇਜਿਆ ਨਹੀਂ ਸੀ, ਕੱਲ੍ਹ ਬਿਮਾਰ ਸੀਗੇ ਕਰਕੇ। ਚਲੋ ਵੀ ਐਂ ਸੀ ਥੋੜਾ ਠੀਕ ਹੋ ਜਾਣਗੇ। ਆਉਣ ਤਾਂ ਵੈਸੇ ਹੁਣ ਤਾਂ ਠੀਕ ਆ, ਪਰ ਆਏ ਸੀ ਚਲੋ ਵੀ ਥੋੜੀ ਰੈਸਟ ਮਿਲ ਜੂਗੀ ਉਹਨਾਂ ਨੂੰ ਹਨਾ, ਵੀ ਇਧਰ ਗਰਮੀ ਚ ਆਏ ਕਰਕੇ। ਤੇ ਬੱਚਿਆਂ ਵਾਸਤੇ ਹੁਣ ਆਪਾਂ ਲੈ ਲਿਆ ਇੱਕ ਪੀਜ਼ਾ, ਆਉਣ ਵਾਲੇ ਉਹ ਵੀ ਘਰੇ। ਚਲੋ ਫਿਰ ਆਪਾਂ ਚੱਲਦੇ ਹਾਂ ਹੁਣ ਆਪਾਂ ਘਰੇ ਚੱਲੀਏ ਜੱਟ ਸਾਹਿਬ।
ਬੜੇ ਬੱਚਿਆਂ ਨਾਲ ਜੀ ਲੱਗਿਆ ਰਹਿੰਦਾ ਘਰੇ ਨਾ।
ਸਾਡੇ ਬੱਚੇ ਵੀ ਆਏ ਸੀ, ਉਹ ਵੀ ਚਲੇ ਗਏ ਸਾਰੇ ਜਾਣੇ, ਕਿਉਂਕਿ ਉਹਨਾਂ ਦੀ ਕਲਾਸਾਂ ਸਟਾਰਟ ਹੋ ਗਈਆਂ। ਹੁਣ ਸਾਡਾ ਫੇਰ ਘਰ ਸੁੰਨਾ ਸੁੰਨਾ ਹੋ ਗਿਆ। ਹੁਣ ਆਉਣਗੇ ਛੁੱਟੀਆਂ ਦੇ ਵਿੱਚ, ਜਦੋਂ ਸਮਰ ਵਕੇਸ਼ਨ ਹੋਣਗੀਆਂ, ਗਰਮੀ ਛੁੱਟੀਆਂ ਚ ਆਉਣਗੇ।
ਖਾਲਾ ਬਰੇ ਮੈਂ ਢਿੱਡ ਜਿਹਾ ਭਰ ਗਿਆ ਯਾਰ।
ਲਿਆਓ ਜੀ, ਬੜਾ ਧੱਕਾ ਕਰਦੇ ਹੋ ਤਾਂ ਇੱਕ ਅੱਧਾ ਖਾ ਲਿਓ ਸੀ। ਹੁਣ ਗਰਮੀਆਂ ਦੀ ਛੁੱਟੀ, ਤੁਸੀਂ ਤਾਂ ਸੌਸ ਦਾ ਇੱਕ ਸਮਾਨ ਪਾਈ ਫਿਰਦੇ ਹੋ।
ਮੈਂ ਤਾਂ ਫਿਰ ਆਹੀ ਖਾਂਦਾ ਹੁੰਦਾ ਮੈਂ, ਲੱਭੜ ਕੇ ਖਾਣ ਦੀ ਆਦਤ ਆ ਸਾਨੂੰ।
ਹੁਣ ਛੁੱਟੀਆਂ ਚ ਆਉਣਗੇ, ਸਾਡਾ ਫੇਰ ਜੀ ਲੱਗੂਗਾ। ਆਇਆ ਬੱਚੇ ਹੁੰਦੇ ਆ ਘਰੇ, ਰੌਣਕ ਮੇਲਾ ਲੱਗਾ ਰਹਿੰਦਾ ਵਾ, ਸਾਡਾ ਆਪਦਾ ਜੀ ਲੱਗਾ ਰਹਿੰਦਾ ਵਾ।
ਮਾੜਾ ਦਿਖਾਈ ਪਲੇਟ ਕੰਨੀ ਕਿਹੜਾ ਸਮਾਨ ਪਿਆ, ਦੱਸਿਓ ਜੀ ਕਿਹੜਾ ਸਮਾਨ ਪਿਆ ਵਾ।
ਆਹ ਦੇਖ ਲਓ, ਆ ਵਾਈਟ ਸੌਸ ਵਿੱਚ ਮਿਕਸ ਕੀਤੀ ਮੈਂ ਸਾਰੀ ਆਹ ਚਾਹ।
ਇਹ ਤਾਂ ਜੀ ਹੁਣ ਫਿਰ ਸਵਾਦ ਹੀ ਫੇਰ ਲੱਗਦੀ ਜਿੰਨਾ ਟਾਈਮ ਮਿਕਸ ਨਾ ਹੋਵੇ ਤਾਂ।
ਉਹ ਕਿਵੇਂ ਕਹਿੰਦੀ ਹੁੰਦੀ ਆ, ਹਾਈ ਗਾਇਸ ਵੀਰੇ, ਹਾਈ ਗਾਇਸ ਭੈਣੇ, ਚੀਜ਼ ਫਿੰਗਰ ਕੋਲ ਖਾ ਲਓ ਗਾਇਸ ਭੈਣੇ। ਹਾਏ
ਉਹ ਵੀ ਕੁੜੀ ਬਹੁਤ ਸਾਊ ਆ।
ਬਈ ਉਹਦੇ ਮਿਹਨਤ ਕੀਤੀ ਅਗਲੀ ਨੇ ਹਨਾ।
ਭੋਲੀ ਜੀ ਆ।
ਕੱਲ ਉਹਨੇ ਵੀਡੀਓ ਪਾਈ ਸੀਗੀ, ਅੱਜ ਦੇਖੀ ਸੀ ਮੇਰੀ ਰੀਲ ਉਹਦੀ। ਕਹਿੰਦੀ ਇਹ ਤਾਂ ਨਹੀਂ ਚਾਚੀ, ਕਹਿੰਦੀ ਕੀ ਕਹਿੰਦੀ, ਕਹਿੰਦੀ ਹਾਏ, ਕਹਿੰਦੀ ਮੇਰੇ ਤਾਂ ਕਹਿੰਦੀ ਫੋਲੋਵਰ ਨਜ਼ਰ ਲੱਗ ਗਈ, ਕਹਿੰਦੀ ਹਨਾ ਮੇਰੇ ਕਹਿੰਦੀ ਫੋਲੋਵਰ ਰੁਕ ਗਏ। ਉਹ ਨਾਲ ਦੀ ਕਹਿੰਦੀ ਹਰੇਕ ਨੂੰ ਦੱਸਦੀ ਫਿਰਦੀ ਹੈ ਮੇਰੇ ਇੰਨੇ ਹੋ ਗਏ, ਮੇਰੇ ਇੰਨੇ ਹੋ ਗਏ। ਕਹਿੰਦੀ ਹਾਂ ਯਾਰ, ਕਹਿੰਦੀ ਹੁਣ ਮੈਂ ਦੱਸਿਆ ਨਹੀਂ ਨਾ ਕਰਨਾ, ਕਹਿੰਦੀ ਕਿਸੇ ਨੂੰ, ਕਹਿੰਦੀ ਕਿੰਨੇ ਹੋ ਗਏ, ਨਜ਼ਰ ਲੱਗ ਗਈ ਮੇਰੇ ਫੋਲੋਵਰਾਂ ਨੂੰ।
ਹਰ ਮਹੀਨੇ 'ਚ ਹੀ ਚੜ੍ਹਦੀ ਦੇ ਦਾ।
ਜਦੋਂ ਬੰਦੇ ਦਾ ਦਿਲ ਸਾਫ਼ ਨੀਤ ਸਾਫ਼ ਹੋਵੇ ਨਾ, ਫਿਰ ਰੱਬ ਵੀ ਬਾਂਹ ਉਹਦੀ ਫੜ ਲੈਂਦਾ ਵਾ।
ਸਹੀ ਗੱਲ ਆ। ਵਿਚਾਰੀ ਘਰੋਂ ਵੀ ਠੀਕ ਠਾਕ ਸੀਗੀ, ਚਲ ਵਧੀਆ ਕੀਤਾ ਪ੍ਰਮਾਤਮਾ ਨੇ ਬਾਂਹ ਫੜੀ ਉਹਦੀ।
ਪਰ ਨੀਤ ਤਾਂ ਆਪਣੀ ਵੀ ਸਾਫ਼, ਦਿਲ ਤਾਂ ਆਪਣਾ ਸਾਫ਼, ਰੱਬ ਨੇ ਆਪਣੀ ਬਾਂਹ ਕਿਉਂ ਨਹੀਂ ਫੜੀ?
ਉਹ ਕਈ ਪਤਾ ਹੁਣ ਕਿ ਕਾਹਤੋਂ ਨਹੀਂ ਫੜਦਾ ਰੱਬ ਆਪਣੇ ਬਾਂਹ
ਕਹਿੰਦਾ ਰੱਬ ਤਾਂ ਆਪਣੇ ਮਗਰ ਹੱਥ ਧੋ ਕੇ ਪੈ ਗਿਆ ਵੀ ਕਾਕਾ ਤੂੰ ਅੱਗੇ ਨੂੰ ਕਿੱਧਰ ਵਧਿਆ ਜਾਣਾ, ਪਿੱਛੇ ਮੁੜ।
ਪਿੱਛੇ ਨੂੰ ਆ।
ਉਹ ਕੰਮ ਕਰਨ ਲੱਗਿਆ ਬਾਬਾ ਆਪਣੇ ਆਪ।
ਸਹੀ ਗੱਲ ਆ। ਚੱਲ ਕੋਈ ਨਹੀਂ,
ਚਲੋ ਤੁਸੀਂ ਖਾ ਲਓ ਜਲਦੀ, ਬੱਸ ਵਾਲੀ ਉਹਨਾਂ ਦੇ ਬੱਚਿਆਂ ਦੀ ਬੱਸ ਹੈ ਨਹੀਂ ਬੱਚਿਆਂ ਦੀ।
ਜੋ ਕਿਸਮਤ 'ਚ ਹੁੰਦਾ ਉਹੀ ਮਿਲਦਾ ਹੁੰਦਾ ਵਾ। ਚਲ ਕਹਿਣ ਦਾ ਬਾਬੇ ਫੜਾ ਫੜਾ ਛੱਡਦਾ ਵੀ ਵੀ ਤੂੰ ਖਾ ਜਾ। ਮੈਂ
ਨਹੀਂ ਮੈਂ ਖਾਣ ਦੀ ਇਹ ਮੈਂ ਨਹੀਂ ਕਿ ਮੈਂ ਖਾ ਲਾ, ਮੈਂ ਕਿਹਾ ਤੁਸੀਂ ਜਲਦੀ ਜਲਦੀ ਖਾ ਲਓ,
ਉਹ ਛੱਡ ਦੇਣਾ ਯਾਰ ਜਲਦੀ ਖਾ ਲੈ ਫੜ, ਲੈ ਫੜ।
ਖਾ ਲਓ, ਖਾ ਲਓ ਬਸ।
ਚਲੋ ਠੀਕ, ਮੈਂ ਖਾਣੇ ਨੂੰ
ਮੈਂ ਖੁਦਾ ਪੀਣਾ।
ਦਾਦੂ ਤਾਂ ਦਵਾਈ ਲੈਣ ਆਏ, ਤੁਸੀਂ ਨਾਲ ਕੀ ਕਰਨ ਆਏ ਹੋ?
ਮੋਟਰ ਚ ਵੀ ਖਰਾਬ ਹੋ ਗਈ ਤੇ
ਹੈ ਅਰਮਾਨ? ਡੈਡੀ ਜੀ, ਇਹ ਅਰਮਾਨ ਤੁਹਾਡੇ ਨਾਲ ਕੀ ਕਰਨ ਆਇਆ ਵਾ?
ਇਹ ਮੈਨੂੰ ਦਵਾਈ ਦਵਾਉਣ ਆਇਆ।
ਅਰਮਾਨ ਵੀ ਦਾਦੂ ਨਾਲ ਆਇਆ ਯੂਨੀਵਰਸਿਟੀ ਅੱਜ। ਹੈ ਅਰਮਾਨ?
ਪਹਿਲਾਂ ਦਵਾਈ ਦਵਾਉਣ ਆਇਆ ਨਾ ਮੰਨੇ।
ਡੈਡੀ ਜੀ ਛੱਡ ਜੀ ਇੱਥੇ, ਮੈਂ ਤਾਂ ਕਹਿੰਦੀ ਇਹਨੂੰ।
ਉਹਨੇ ਕਣਕ ਵੱਢਿਆ ਕਰੇਗਾ ਇੱਥੇ? ਹਾਂ, ਰਾਤੀ ਨਾ ਹੈਂ?
ਛੱਡ ਜੀ ਅਰਮਾਨ ਤੈਨੂੰ ਇੱਥੇ।
ਕੰਬਾਈਨ ਨਾਲ ਵੱਢੂ ਮੰਨੇ।
ਕਣਕ ਵੱਢ ਕੇ ਸਿਰ ਤੇ ਰੱਖ ਦੇਣਾ ਕਣਕ।
ਹਾਂ,
ਲੈ ਲਓ, ਕਰਾ ਲਓ ਇਹ ਤੋਂ ਗੱਲ।
ਚਲੋ।
ਆਪਦੇ ਸਿਰ ਤੇ ਰੱਖ ਕੇ ਭਰੀਆਂ ਕੱਢੀ ਕਣਕ ਫਿਰ।
ਤੂੜੀ ਉੱਤੇ ਵੱਢ ਕੇ ਤੁਹਾਡੀ ਸਿਰ ਤੇ ਰੱਖਣੀ।
ਡੈਡੀ ਇਹਨੂੰ ਦਿਖਾਉਣਾ ਇਹਨੂੰ ਮੁੰਡੇ ਨੂੰ ਆਪਾਂ ਟਰੈਕਟਰ ਮਾਨੇ ਨੂੰ। ਹੋਣਗੇ ਨਹੀਂ ਟਰੈਕਟਰ ਹੁਣ ਇੱਥੇ ਕਿ ਨਹੀਂ?
ਵਾਧੂ।
ਫਿਰ ਬਥੇਰੇ ਆ ਇੱਥੇ ਤਾਂ।
ਆ ਬਾਗ ਆ ਇੱਧਰ।
ਆ ਗਿਆ ਤਾਂ
ਅਰਮਾਨ ਛੱਡ ਜੀਏ।
ਮੇਲੇ ਚ ਖੋਲਦਾ।
ਐਸਾ ਨਹੀਂ ਬੰਦ ਹੀ ਕਰ ਲੈਂਦੇ
ਹਾਂ, ਬੰਦ ਹੀ ਹੁੰਦਾ, 2-3 ਦਿਨ ਖੋਲਦੇ ਆ।
ਲਓ ਜੀ, ਆਪਾਂ ਆ ਗਏ PAU university. Daddy ਜੀ ਨੇ ਦਵਾਈ ਲੈਣੀ ਸੀਗੀ। ਮਹਿਕ, ਤੁਹਾਨੂੰ ਕੀ ਹੋ ਗਿਆ?
ਬੁਖਾਰ।
ਬੁਖਾਰ ਹੋ ਗਿਆ। ਡੈਡੀ ਜੀ ਨੂੰ ਦਵਾਈ ਦਵਾ ਕੇ ਫਿਰ ਆਪਾਂ ਮਹਿਕ ਨੂੰ ਦਵਾਈ ਦਵਾਉਣੀ ਆ। ਇਹਨੂੰ ਵੀ ਗਰਮੀ ਲੱਗ ਥੋੜੀ, ਇਹ ਵੀ ਠੀਕ ਨਹੀਂ ਹੈਗੀ।
ਜਾ ਕੇ ਸਾਰੇ ਹੀ ਢਿੱਲੇ ਪਏ।
ਤੁਸੀਂ ਠੀਕ ਹੋ?
ਮੈਂ ਓਕੇ ਰਿਪੋਰਟ।
ਕੱਲੇ ਸਾਡੇ 'ਚ ਇਹੀ ਇੱਕ ਇਨਸਾਨ ਬਚਿਆ। ਫਿਰ ਬਾਈ ਤੁਹਾਡੀਆਂ ਤਾਂ ਫਿਰ ਖੁਰਾਕਾਂ ਖਾਧੀਆਂ ਹੋਈਆਂ ਨੇ।
ਆਏ ਨਾ ਬਈ, ਅਸੀਂ ਪਰਹੇਜ਼ ਨਹੀਂ ਕਰਦੇ ਕਿਸੇ ਚੀਜ਼ ਦਾ, ਚੀਜ਼ ਸੋਚ ਕੇ ਥੋੜੀ ਖਾਣੀ ਹੈ।
ਅਸੀਂ ਸੋਚ ਕੇ ਖਾਂਦੇ ਆ।
ਇਹ ਸੋਚ ਕੇ ਖਾਣੀ ਹੈ।
ਠੀਕ ਆ, ਐਂ ਵੀ ਹੁੰਦਾ ਹੁੰਦਾ ਵਾ।
ਹੁੰਦਾ ਵਾ। ਮੇਰੇ ਕੋਲ ਜਿਹੜੀ ਚੀਜ਼ ਆ ਗਈ ਛੱਡਣਾ ਨਹੀਂ ਜਾਂਦਾ।
ਓਕੇ। ਤੁਹਾਡੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ, ਸਾਡੀਆਂ ਖੁਰਾਕਾਂ ਨਹੀਂ ਨਾ ਖਾਧੀਆਂ।
ਖੁਰਾਕਾਂ ਤੋਂ ਹੁਣ ਕੋਈ ਮੱਝਾਂ ਵਾਲੀਆਂ ਖੁਰਾਕਾਂ ਨਹੀਂ ਹੁੰਦੀਆਂ।
ਤਾਰਾ ਫੀਡ।
ਤਾਰਾ ਫੀਡ।
ਉਹਦੇ ਨਾਲ ਛੇਤੀ ਠੀਕ ਹੋ ਜਾਂਦਾ।
ਇੱਥੇ ਦੇਖ ਲਓ ਯੂਨੀਵਰਸਿਟੀ, ਜਦੋਂ ਮਰਜ਼ੀ ਆ ਜਾਓ, ਪਰ ਇਕੱਠ ਦਾ ਹੁੰਦਾ, ਪਰ ਸ਼ਾਂਤੀ ਬਹੁਤ ਹੁੰਦੀ ਹੈ ਨਾ ਜਿਹੜੀ ਇੱਥੇ। PAU university Punjab agriculture.
ਉਹਨੂੰ ਵੜੂ ਗੱਡੀ।
ਕਰਾਂ
ਲੱਗੂ ਵੀ ਦੇਖ।
ਉਹ ਨਹੀਂ ਹੈਗਾ ਹਸਪੀਟਲ ਸਾਹਮਣੇ।
ਹੂੰ ਹੂੰ।
ਦੀ ਤਾਂ ਬਿਮਾਰ ਸੀਗੇ ਤਾਂ ਨਹੀਂ ਸਕੂਲ ਗਏ। ਤੁਸੀਂ ਕਦੋਂ ਨਹੀਂ ਗਏ ਅੱਜ?
ਕਿਉਂਕਿ ਮੈਂ ਨਹੀਂ ਗਈ ਤਾਂ ਕਰਕੇ ਮੈਂ ਨਹੀਂ ਗਈ।
ਜਦੋਂ ਤੁਸੀਂ ਬਿਮਾਰ ਹੁੰਨੇ ਹੋ ਦੀ ਤਾਂ ਜਾਂਦੀ ਹੁੰਦੀ ਆ। ਤੁਸੀਂ ਕਦੋਂ ਛੁੱਟੀ ਕਰ ਲਈ?
ਇਹਨੂੰ ਵੀ ਛੁੱਟੀ ਕਾ ਲਿਆ ਕਰੋ ਫਿਰ ਮੈਂ ਮੈਨੂੰ ਬੁਖਾਰ ਹੋ।
ਕਿਉਂ ਐਂ ਥੋੜਾ ਹੁੰਦਾ, ਜੇ ਇੱਕ ਬਿਮਾਰ ਦੂਜੇ ਨੂੰ ਜਾਣਾ ਪੈਂਦਾ ਹੁੰਦਾ ਪੁੱਤ।
ਪਾਪਾ ਹੁਣੀ ਆ ਗਏ ਉਹਦੇ।
ਬੁੱਚੀ ਇੰਨੀ ਆੜੀ ਆ ਗਏ।
ਪਤਾ ਨਹੀਂ, ਪੁੱਛੋ।
ਚੱਲ।
ਡਾਕਟਰ ਨਹੀਂ ਹੋਣਾ ਮੈਨੂੰ ਲੱਗਦਾ।
ਦਹੀਂ ਤਾਂ ਲੈ ਕੇ ਆਇਆ।
ਦਵਾਈ ਲੈ ਕੇ।
ਕਾਹਨੂੰ ਯਾਰ ਸ਼ਰਾਬ ਪੀਂਦੇ ਡੈਡੀ, ਮੈਂ ਹੀ ਹੁੰਦੀ ਆ ਉਹ।
ਇੱਕ ਸ਼ੀਸ਼ੀ ਉਹ ਪੀ ਲੈਂਦੇ ਆ ਆਪਾਂ,
ਕੀ ਕਹਿੰਦੇ ਹੁਣ?
ਆ ਪੀ ਕੇ ਆ ਸ਼ੁਰੂ ਕਰਦੀ।
ਬਾਅਦ ਚ ਇਹ ਲੈ ਲਾਂਗੇ।
ਉਹ ਕਹਿੰਦਾ ਨਾਰਮਲ ਆ, ਕਹਿੰਦਾ ਕੁਛ ਨਹੀਂ ਕਹਿੰਦਾ ਕਰਨਾ ਗਾ।
ਕੀ ਕਹਿੰਦੇ ਡਾਕਟਰ?
ਮੈਂ ਕਿਹਾ ਜੀ 3 ਮਹੀਨੇ ਦੀ ਰਿਪੋਰਟ ਕਰਾ ਲਈ ਆ, ਕਹਿੰਦਾ ਨਹੀਂ ਨਹੀਂ, ਕਹਿੰਦਾ ਉਹੀ ਆਪਾਂ ਛੇੜਛਾੜ ਕਰੀ ਜਾਂਦੇ ਆ। ਕਹਿੰਦਾ ਯਾਰ ਠੀਕ ਆ ਜਮਾ।
ਠੀਕ ਹੈ।
ਕਹਿੰਦਾ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਇਹ ਕਹਿੰਦੇ ਹਾਜ਼ਮ ਨਹੀਂ ਹੁੰਦੀ ਚੀਜ਼। ਉਹ ਕਹਿੰਦਾ ਵੀ
ਮੈਂ ਕਿਹਾ ਡਾਕਟਰ ਨੇ ਕਹਿਣਾ ਉਹ ਤੁਸੀਂ ਬਿਮਾਰ ਹੋ, ਫੈਸ਼ਨ ਕਰਕੇ ਆਏ ਹੋ, ਫੈਸ਼ਨ ਇੰਨੇ ਕੀਤੇ, ਹੁਣ ਤੁਸੀਂ ਬਿਮਾਰ ਹੋ। ਕੀ ਹੋਇਆ ਤੁਹਾਨੂੰ? ਵੋਮਟਿੰਗ ਆਉਂਦੀ ਹੈ, ਫੀਵਰ ਵੀ ਹੈ।
ਹਜ਼ੂਰ ਸਾਹਿਬ ਤੋਂ ਆਇਆ, ਸਾਰੇ ਢਿੱਲੇ ਹੋ ਗਏ।
ਤੇਰੇ ਤਾਂ ਟੀਕਾ ਲੱਗਣਾ, ਤੇਰੇ ਤਾਂ ਟੀਕਾ ਲੱਗਣਾ।
ਕੀ?
Injection ਟੀਕਾ ਲੱਗੂ ਤੇਰੇ।
ਕਿਉਂ?
ਤੁਸੀਂ ਬਿਮਾਰ ਹੋ, ਤੁਹਾਨੂੰ ਕੋਲਡ ਨਹੀਂ?
ਕਿਉਂਕਿ ਤੂੰ ਸਾਰਾ ਦਿਨ ਫੋਨ ਕਰੀ ਮੈਂ ਕਹਿੰਦੀ ਕਿ ਮੇਰਾ ਫੋਨ ਤੇ
ਅਸੀਂ ਚਲਾਉਂਦੇ ਨਹੀਂ ਗਏ।
ਡੈਡੀ ਨੂੰ ਫੜ ਕੇ ਲੈ ਕੇ ਚੱਲੋ ਅੰਦਰ ਟੀਕਾ ਲਵਾਉਣ ਨੂੰ। ਉਧਰ ਚਲੋ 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 ਚਲੋ, ਚੱਲ ਵੜ।
ਮੈਂ ਨੂੰ ਫੜ ਕੇ ਚੱਲ।
ਚੱਲ ਮਹਿਕ ਨੂੰ ਫੜ ਕੇ ਰੱਖੋ ਫਿਰ, ਜੇ ਮਹਿਕ ਦੇ ਲਵਾ ਦੋ, ਮਹਿਕ ਦੇ ਲਵਾ ਦੋ। ਕਿਉਂ ਲਵਾਉਣਾ ਨਹੀਂ ਟੀਕਾ? ਮਹਿਕ ਦੇ ਲਵਾ ਦੋ, ਮਹਿਕ ਦੇ ਜਾਓ।
ਜਾ ਫੜ ਕੇ ਲਿਜਾ ਕੇ ਲਵਾ ਦੇ।
ਕਲੀ ਉਹ ਦੇ ਲੈ,
ਉਹ ਤੁਹਾਡੀ ਭੈਣ ਉਹ ਕੀ ਹੋ ਗਿਆ?
ਜਵਾਕ ਦੇ ਲਾ
ਬੱਚੇ ਦੇ Injection ਲੱਗਿਆ ਬਾਹਰੇ, ਜਾ ਦੇਖ ਲੈ। ਜੇ ਦੇਖ ਕੇ ਤਾਂ ਉਹ ਅਮਾਨ, ਜੇ ਦੇਖ ਕੇ ਆ,
ਦੇਖ ਕੇ ਆ।
ਦੇਖੀ ਹੁਣ ਇਹ ਬੰਦ ਦੇਖ ਕੇ
ਦੇਖ ਕੇ ਨਹੀਂ ਕਿੱਡਾ ਕਿੱਡਾ ਕੁ ਬੱਚਾ ਵਾ, ਦੇਖ ਕੇ ਆਓ, ਜਾਓ ਜਾਓ ਦੇਖ ਕੇ ਤਾਂ ਆਓ।
ਦੇਖੀ ਤਾਂ ਕਿੱਡਾ ਹੈਗਾ ਜਵਾਕ।